ਕਹਿੰਦੇ ਨੇ ਚੋਰ ਨੂੰ ਖਾਂਦੇ ਨਾ ਦੇਖੋ, ਚੋਰ ਦੇ ਪੈਂਦੀਆਂ ਦੇਖੋ। ਕਹਾਵਤ ਸੱਚ ਸਾਬਤ ਹੁੰਦੀ ਨਜ਼ਰ ਆਈ ਅਪਰਾ ਇਲਾਕੇ ਦੇ ਅੰਦਰ, ਜਿੱਥੇ ਰਸਤੇ ਵਿੱਚ ਜਾਂਦੀਆਂ ਔਰਤਾਂ ਨਾਲ ਕਰਦੇ ਸਨ ਲੁੱਟ ਖਸੁੱਟ ਤੇ ਹੋ ਜਾਂਦੇ ਸਨ ਫਰਾਰ, ਪਰ ਆਖਿਰ ਚੜ੍ਹ ਗਏ ਅਪਰਾ ਪੁਲਿਸ ਅੜਿੱਕੇ ਤੇ ਪੁਲਿਸ ਨੇ ਕੀਤੇ ਚੋਰੀ ਦੇ ਮੋਬਾਈਲ ਫੋਨ ਬਰਾਮਦ ਤੇ ਮੋਟਰਸਾਈਕਲ। ਦੱਸ ਦਈਏ ਕਿ ਪਿਛਲੇ ਦਿਨੀਂ ਅਪਰਾ ਵਿੱਚ ਬਾਜ਼ਾਰ ਤੋਂ ਲੰਘ ਰਹੀ ਔਰਤ ਕੋਲੋਂ ਬੈਗ ਖੋਹਣ ਵਾਲਿਆਂ ਨੂੰ ਅਪਰਾ ਪੁਲਿਸ ਵੱਲੋਂ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਸੁਖਦੇਵ ਸਿੰਘ ਔਲਖ ਨੇ ਦੱਸਿਆ ਕਿ ਮਾਣਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਪੀਪੀਐਸ ਤੇ ਡੀਐਸਪੀ ਸਰਵਣ ਸਿੰਘ ਬੱਲ ਉਪ ਪੁਲਿਸ ਫਿਲੌਰ ਦੀਆਂ ਹਦਾਇਤਾਂ ਮੁਤਾਬਕ ਸਮਾਜ ਵਿਰੋਧੀ ਅਨਸਰਾਂ ਖਿਲਾਫ ਚਲਾਈ ਮੁਹਿੰਮ ਨੂੰ ਸਫਲਤਾ ਪ੍ਰਾਪਤ ਹੋਈ ਤੇ ਪਿਛਲੇ ਕਈ ਦਿਨਾਂ ਇਲਾਕੇ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸਨ। ਅਸੀਂ ਪੁਲਿਸ ਪਾਰਟੀ ਨੇ ਸੂਚਨਾ ਦੇ ਆਧਾਰ ਤੇ ਦੋ ਜਣਿਆਂ ਨੂੰ ਕਾਬੂ ਕੀਤਾ ਹੈ। ਇਹ ਨੌਜਵਾਨ ਰਸਤੇ ਵਿੱਚ ਜਾਂਦੀਆਂ ਔਰਤਾਂ ਤੋਂ ਕਰਦੇ ਸਨ ਲੁੱਟ ਖਸੁੱਟ। ਇਹਨਾਂ ਕੋਲੋਂ ਫਿਲੌਰ ਅਤੇ ਅਪਰਾ ਦੇ ਆਸ-ਪਾਸ ਦੇ ਲੋਕਾਂ ਕੋਲੋਂ ਲੁੱਟੇ ਹੋਏ ਅੱਠ ਮੋਬਾਈਲ ਫੋਨ ਅਤੇ ਇੱਕ ਚੋਰੀ ਦਾ ਮੋਟਰਸਾਈਕਲ ਹੋਇਆ ਬਰਾਮਦ। ਦੋਸ਼ੀਆਂ ਦੀ ਪਹਿਚਾਣ ਜਸਕਰਨ ਸਿੰਘ ਵਾਸੀ ਲੋਹਗੜ੍ਹ ਤੇ ਲਖਵਿੰਦਰ ਸਿੰਘ ਵਾਸੀ ਪਿੰਡ ਜੋਲਾਂ ਵਜੋਂ ਹੋਈ ਹੈ ਤੇ ਇਹਨਾਂ ਨੇ ਇਲਾਕੇ ਵਿੱਚ ਵੀਹ ਪੱਚੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਤੇ ਅਸੀਂ ਅੱਠ ਵਾਰਦਾਤਾਂ ਤਾਂ ਟਰੇਸ ਕਰ ਲਈਆਂ ਤੇ ਮੁਕੱਦਮਾ ਦਰਜ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਵੀ ਪੁੱਛਗਿੱਛ ਜਾਰੀ ਹੈ। ਤਾਂ ਹੀ ਤਾਂ ਕਹਿੰਦੇ ਨੇ ਚੋਰ ਨੂੰ ਖਾਂਦੇ ਨਾ ਦੇਖੋ ਤੇ ਚੋਰ ਨੂੰ ਚੋਰ ਦੇ ਪੈਂਦੀਆਂ ਦੇਖੋ, ਆਖਿਰ ਉਹੀ ਕੰਮ ਹੋਇਆ। ਤੁਸੀਂ ਦੇਖ ਰਹੇ ਹੋ AAYEENA TV ਤੇ ਮੈਂ ਹਾਂ ਹਰੀਸ਼ ਭੰਡਾਰੀ। ਦੇਖਦੇ ਰਹੋ AAYEENA TV.
ਕਾਫੀ ਅ, ਦਿਨਾਂ ਤੋਂ ਜਿਹੜੀਆਂ ਨੇ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਡੀਐਸਪੀ ਸਾਹਿਬ, ਉਹਨਾਂ ਦੀਆਂ ਹਦਾਇਤਾਂ ਤੇ ਜਿਹੜੀ ਆ ਇਹਨਾਂ ਦੇ ਖਿਲਾਫ ਜਿਹੜੀ ਆ ਤਲਾਸ਼ ਕੀਤੀ ਜਾ ਰਹੀ ਸੀ। ਉਸੇ ਕੜੀ ਦੇ ਵਿੱਚ ਜਿਹੜੇ ਆ ਦੋ ਅ, ਵਿਅਕਤੀ, ਇੱਕ ਜਸਕਰਨ ਸਿੰਘ ਵਾਸੀ ਲੋਹਗੜ੍ਹ ਤੇ ਲਖਵਿੰਦਰ ਸਿੰਘ ਵਾਸੀ ਪਿੰਡ ਜੋਹਲਾਂ ਨੂੰ ਅਸੀਂ ਕਾਬੂ ਕੀਤਾ ਸੀਗਾ ਤੇ ਉਹਨਾਂ ਦੇ ਕੋਲੋਂ ਇੱਕ ਚੋਰੀ ਦਾ ਮੋਟਰਸਾਈਕਲ ਤੇ ਅੱਠ ਮੋਬਾਈਲ ਫੋਨ ਰਿਕਵਰ ਕੀਤੇ ਆ। ਇੱਥੇ ਕਿ ਅ, ਇਹ ਵੀ ਦੱਸਣਯੋਗ ਹੈ ਕਿ ਕੁਝ ਦਿਨ ਪਹਿਲਾਂ ਤੇਈ ਤਰੀਕ ਨੂੰ ਇੱਕ ਅ, ਲੜਕੀ ਜਿਹੜੀ ਆ ਉਹ ਪੈਦਲ ਚੱਲ ਕੇ ਬੱਸ ਅੱਡੇ ਸਮਰਾੜੀ ਅ, ਬੱਸ ਅੱਡੇ ਅੱਪਰੇ ਤੋਂ ਸਮਰਾੜੀ ਸਾਈਡ ਨੂੰ ਜਾ ਰਹੀ ਸੀ ਤੇ ਉਹਦਾ ਇਹ ਜਿਹੜਾ ਪਰਸ ਖੋਹ ਕੇ ਲੈ ਗਏ ਸੀ। ਉਹ ਮੋਬਾਈਲ ਵੀ ਜਿਹੜਾ ਵਿੱਚ ਅਸੀਂ ਰਿਕਵਰ ਕੀਤਾ ਆ।
ਸਰ, ਕਿੰਨੀਆਂ ਕੁ ਵਾਰਦਾਤਾਂ ਹੁਣ ਤੱਕ ਇਹ ਕਰ ਚੁੱਕੇ ਸੀ?
ਅ, ਅੱਠ ਵਾਰਦਾਤਾਂ ਦੇ ਤੇ ਅਸੀਂ ਅ, ਨੌ ਵਾਰਦਾਤਾਂ ਦਾ ਤੇ ਅਸੀਂ ਰਿਕਵਰੀ ਕੀਤੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਜਿਹੜੀਆਂ ਵੀਹ ਪੱਚੀ ਦੇ ਕਰੀਬ ਵਾਰਦਾਤਾਂ ਜਿਹੜੀਆਂ ਉਹ ਮੰਨੀਆਂ ਕਰਨੀਆਂ।
ਜਿੰਨੀਆਂ ਸਰ ਆਪਣੇ ਅਪਰਾ ਦੇ ਏਰੀਆ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਜ਼ਿਆਦਿਆਂ ਵਾਰਦਾਤਾਂ 'ਚ ਇਹ ਸ਼ਾਮਲ ਸੀ?
ਬਿਲਕੁਲ ਸ਼ਾਮਲ ਸੀ।